ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਪਹੁੰਚੇ ਹਾਂ ਸੁਧਾਰ ਦੇ ਵਿੱਚ, ਬਹੁਤ ਹੀ ਪੁਰਾਣੀ ਤੇ ਮਸ਼ਹੂਰ ਦੁਕਾਨ ਦੇ ਵਿੱਚ, ਮੁਨਸ਼ੀ ਜਰਨਲ ਸਟੋਰ ਦੇ ਵਿੱਚ, ਜੋ ਕਿ ਪਿਛਲੇ ਚਾਲੀ ਸਾਲਾਂ ਤੋਂ ਵੱਧ ਟਾਈਮ ਹੋ ਗਿਆ ਵਾ, ਜਾਣੀ ਕਿ ਤੀਹ ਪੈਂਤੀ ਸਾਲ ਦਾ ਸਾਨੂੰ ਦੇਖਦੇ ਹੋ ਗਿਆ, ਜਾਣੀ ਕਿ ਪਹਿਲਾਂ ਉਸ ਉਧਰਲੀ ਸਾਈਡ ਹੁੰਦੀ ਸੀਗੀ ਦੁਕਾਨ ਤੇ ਹੁਣ ਇੱਧਰ ਆ ਗਿਆ। ਤੇ ਵੀਰ ਹੁਣਾਂ ਨੂੰ ਪਹਿਲਾਂ ਤਾਂ ਦੁਕਾਨ ਦੀਆਂ ਬਹੁਤ ਬਹੁਤ ਮੁਬਾਰਕਾਂ, ਔਰ ਬਾਕੀ ਵੀਰ ਹੁਣਾਂ ਨੂੰ ਪੁੱਛਦੇ ਆ ਆਪਾਂ ਇਹਨਾਂ ਦੇ ਕੋਲ ਕੀ ਕੀ ਚੀਜ਼ਾਂ ਅਵੇਲੇਬਲ ਹੈਗੀਆਂ ਵਾ। ਤੇ ਆਪਣੇ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਆਪਣੇ ਦੱਸੋ ਆਪਣੇ ਤੁਹਾਡੇ ਕੋਲ, ਮੁਬਾਰਕਾਂ ਪਹਿਲਾਂ ਤਾਂ ਤੁਹਾਨੂੰ ਨਵੀਂ ਦੁਕਾਨ ਦੀਆਂ, ਤੇ ਬਾਕੀ ਤੁਸੀਂ ਦੱਸੋ ਤੁਹਾਡੇ ਕੋਲ ਕੀ ਕੀ ਅਵੇਲੇਬਲ ਹੈਗਾ ਇੱਥੇ?
ਸਤਿ ਸ਼੍ਰੀ ਅਕਾਲ ਜੀ। ਸਾਡੇ ਕੋਲ ਹਰ ਚੀਜ਼ ਦੀ ਕਿਸਮ ਦੀ ਵੈਰਾਈਟੀ, ਹਰ ਕਿਸਮ ਦੀ ਹੈਗੀ ਆਪਣੀ ਵੈਰਾਈਟੀ, ਜਿਹੜੀ ਮਨਿਆਰੀ, ਜੂਲਰੀ, ਕੋਸਮੈਟਿਕ, ਲਹਿੰਗੇ, ਮਹਿੰਦੀ ਦਾ ਖਾਸ ਪ੍ਰਬੰਧ ਆਪਣੇ ਕੋਲ ਹੈ ਜੀ। ਹਰ ਆਈਟਮ ਆਪਣੇ ਕੋਲ ਅਵੇਲੇਬਲ ਹੈ ਜੀ, ਜੋ ਕਿ ਸਟ੍ਰੇਟਨਰ ਫ੍ਰੀ ਦਾ ਹੋ ਗਿਆ ਜੀ, ਇੱਕ ਹੈੱਡ ਐਂਡ ਸ਼ੋਲਡਰ ਸ਼ੈਂਪੂ, ਜਿਹਦੇ ਵਿੱਚ ਸਾਡੇ ਕੋਲ ਸਾਰੇ ਕਿਸਮ ਦੀਆਂ ਆਈਟਮਾਂ ਏ ਟੂ ਜ਼ੈਡ, ਰਿਬੌਂਡਿੰਗ ਕਿੱਟਾਂ ਵਗੈਰਾ ਸਭ ਕੁਝ ਅਵੇਲੇਬਲ ਹੈ ਜੀ, ਜਿਹਦੇ ਵਿੱਚ ਸਾਡੇ ਕੋਲ ਖਾਸ ਪ੍ਰਬੰਧ ਹੈ ਜਾਗੋ ਦਾ, ਐਂਡ ਜੋ ਵੀ ਕਿਸਮ ਦੀ ਤੁਹਾਨੂੰ ਵੈਰਾਈਟੀ ਚਾਹੀਦੀ ਹੈ ਆਪਣੇ ਕੋਲ ਅਵੇਲੇਬਲ ਹੈ ਜੀ। ਉਹਦੇ ਵਿੱਚ ਹਾਂਜੀ ਹਾਂਜੀ
ਬਾਕੀ ਬਾਕੀ ਇੱਕ ਵਾਰ ਵਿਜ਼ਿਟ ਕਰੋ ਮੁਨਸ਼ੀ ਜਰਨਲ ਸਟੋਰ ਸੁਧਾਰ, ਸੁਧਾਰ ਬਾਜ਼ਾਰ ਦੇ ਵਿੱਚ। Thank you ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।